ਸਾਢੇ ਕੁ ਤਿੰਨ ਸਾਲ ਦੀ ਉਮਰ ਦੇ ਵਿੱਚ ਮਾਂ ਦੇ ਚਲੇ ਜਾਣਾ, ਸਾਢੇ ਸੱਤ ਸਾਲ ਦੀ ਉਮਰ ਦੇ ਵਿੱਚ ਪਿਓ ਦਾ ਚਲੇ ਜਾਣਾ, ਸ਼ਰੀਕੇ ਭਾਈਚਾਰੇ ਦਾ ਦਰਵਾਜ਼ਾ ਬੰਦ ਕਰਨਾ, ਟੁੱਕ ਮੰਗ ਮੰਗ ਕੇ ਖਾਣਾ, ਕਿਸੇ ਨਾ ਦੇਣਾ, ਉਹਨੂੰ ਵੇਖ ਕਰਕੇ ਦਰਵਾਜ਼ੇ ਬੰਦ ਕਰ ਲੈਣੇ। ਬਾਸਰ ਕੇ ਨਗਰ ਤੋਂ ਨਾਨੀ ਗਈ, ਉਹਨੂੰ ਤਰਸ ਆਇਆ, ਜਿਹੜੇ ਆਪਣੇ ਸਨ ਉਹਨਾਂ ਦਰਵਾਜ਼ੇ ਬੰਦ ਕਰ ਲਏ। ਕਿਸੇ ਨੇ ਔਂਤਰਾ ਆਖਿਆ, ਕਿਸੇ ਨੇ ਪਿਓ ਤੇ ਮਾਂ ਨੂੰ ਖਾਣਾ ਆਖਿਆ, ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ। ਆਖਰਕਾਰ ਖੂਨ ਨੇ ਉਬਾਲਾ ਮਾਰਿਆ, ਨਾਨੀ ਨੇ ਗਲ ਵਕੜੀ ਚ ਲਿਆ, ਬਾਸਰ ਕੇ ਨਗਰ ਲੈ ਆਂਦਾ। ਉੱਥੇ ਤਾਂ ਸ਼ਰੀਕ ਜੰਮੇ ਹੀ ਜੰਮੇ ਸਨ। ਜਦੋਂ ਪਿੰਡ ਆਏ, ਨਾਨਕ ਨਿਰੰਕਾਰੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੌਥੀ ਜੋਤ ਬਾਬਾ ਜੇਠਾ ਜੀ ਜਦੋਂ ਨਾਨਕਿਆਂ ਦੇ ਗ੍ਰਹਿ ਆਏ, ਵੱਡੀ ਮਾਮੀ ਨੇ ਆਪਣੀ ਸੱਸ ਨੂੰ ਗਲ ਵਕੜੀ 'ਚ ਲੈ ਕੇ ਆਖਿਆ, ਮਾਂ ਇਹ ਕੀ ਲੋਹੜਾ ਮਾਰਿਆ ਈ? ਉਹਨੇ ਆਖਿਆ, ਧੀਏ ਕੀ ਗੱਲ ਹੈ? ਉਹਨੇ ਆਖਿਆ, ਜਿਹਨੂੰ ਤੂੰ ਲੈ ਆਈ ਹੈ ਇਹਦੇ ਪੈਰਾਂ ਦੀ ਕਿਸੇ ਨੇ ਮਿੱਟੀ ਚੁੱਕੀ ਹੈ, ਮਾਂ ਨੂੰ ਖਾ ਗਿਆ, ਪਿਓ ਨੂੰ ਖਾ ਗਿਆ, ਇਹਨਾਂ ਯਤੀਮਾਂ ਨੂੰ ਤੂੰ ਚੁੱਕ ਕਰਕੇ ਬਾਸਰ ਕੇ ਨਗਰ ਲੈ ਆਈ ਹੈ, ਪਾਲੇਗਾ ਕੌਣ, ਇਹਨਾਂ ਨੂੰ ਰੱਖੇਗਾ ਕੌਣ? ਤਾਂ ਹੀ ਨਿਕਲ ਗਈਆਂ ਨਾਨੀ ਮਾਂ ਦੀਆਂ, ਮੈਂ ਆਪਣਿਆਂ ਕਰਕੇ ਆਈ ਸਾਂ। ਆਖਰਕਾਰ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਮਾਮਿਆਂ ਤਾਂ ਮਾਮੀਆਂ ਦੇ ਮਗਰ ਹੀ ਜਾਣਾ ਹੈ। ਸੱਸ ਨੂੰ ਉਹਨਾਂ ਮਾਂ ਨੂੰ ਇਹ ਗੱਲ ਆਖੀ, ਮਾਂ ਠੀਕ ਹੈ, ਇਹਨਾਂ ਨੂੰ ਉੱਥੇ ਰਹਿਣ ਦਿੰਦੀਓ, ਜਿੰਨੀ ਜੋਗੇ ਹੁੰਦੇ ਤੇ ਮਗਰ ਜਾ ਕੇ ਮਦਦ ਕਰ ਆਉਂਦੇ, ਪਰ ਤੈਨੂੰ ਘਰ ਨਹੀਂ ਸੀ ਲਿਆਉਣੇ ਚਾਹੀਦੇ। ਪੁੱਬਾਂ ਨਿਕਲ ਗਈਆਂ। ਭਾਈ ਵੀਰ ਸਿੰਘ ਜੀ ਲਿਖਦੇ, ਜਦੋਂ ਗਲੀਓਂ ਬਾਹਰ ਆਈ, ਨਾਨਕ ਨਿਰੰਕਾਰੀ ਦੀ ਤੀਜੀ ਜੋਤ ਜਿੰਨੇ ਬਣਨਾ ਸੀ ਬਾਬਾ ਅਮਰਦਾਸ, ਉਹ ਵੀ ਕਿਤੇ ਬਾਜ਼ਾਰ ਵਿੱਚ ਤੁਰੇ ਆਉਂਦੇ ਸਨ। ਜਦੋਂ ਨਾਨਕ ਨਿਰੰਕਾਰੀ ਦੇ ਦਰਸ਼ਨ ਕੀਤੇ, ਅਜੇ ਗੁਰੂ ਨਹੀਂ ਬਣਿਆ, ਬਾਬਾ ਘਰ ਹੈ, ਕਰਿਆਨੇ ਦੀ ਦੁਕਾਨ ਕਰਦਾ ਹੈ। ਤੁਰਿਆ ਆਉਂਦਿਆਂ ਜਦੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਾਨੀ ਨੂੰ ਤੱਕਿਆ, ਉਂਗਲੀ ਫੜੇ ਬੱਚਿਆਂ ਨੂੰ ਤੱਕਿਆ, ਆਵਾਜ਼ ਮਾਰ ਕੇ ਆਖਿਆ, ਭੈਣੇ ਕਿੱਥੋਂ ਆਈ ਐ? ਉਹਨੇ ਆਖਿਆ, ਵੀਰਾ ਤੈਨੂੰ ਕੀ ਦੱਸਾਂ, ਇਹਨਾਂ ਦਾ ਮਾਂ ਪਿਓ ਚਲਿਆ ਗਿਆ, ਇਹ ਯਤੀਮ ਹੋ ਗਏ, ਆਪਣਿਆਂ ਦਾ ਕਰਕੇ ਪਿੰਡ ਆਈ ਸਾਂ, ਆਪਣਿਆਂ ਨੇ ਤਾਨਾ ਮਾਰਿਆ, ਰਾਤ ਦਾ ਹਿਰਦਾ ਵਲੂੰਧਿਆ ਗਿਆ ਈ। ਕਹਿੰਦੇ ਇੰਨੀ ਗੱਲ ਆਖੀ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਬਾਬੇ ਜੇਠੇ ਨੂੰ ਗਲ ਨਾਲ ਲਾ ਕਰਕੇ ਆਖਿਆ, ਭੈਣੇ ਜਿੱਥੇ ਆਪਾਂ ਖਾਵਾਂਗੇ ਉੱਥੇ ਦੋ ਫੁਲਕੇ ਇਹ ਖਾ ਲਿਆ ਕਰਨਗੇ, ਮਿਹਨਤ ਤਾਂ ਕਰਨੀ ਪਵੇਗੀ, ਜੇ ਕੁਦਰਤ ਸਾਨੂੰ ਦੇਵੇਗੀ ਤੇ ਇਹਨਾਂ ਨੂੰ ਵੀ ਦੇਵੇਗੀ। ਨਾਨਕ ਨਿਰੰਕਾਰੀ। ਉਹਦੇ ਤੋਂ ਬਾਅਦ ਹਰਿਦੁਆਰ ਜਾਂਦੇ ਨੇ। ਹਰ ਦਵਾਰ ਜਾਣ ਤੋਂ ਬਾਅਦ ਇੱਕ ਸਾਧੂ ਮਿਲਦਾ ਹੈ। ਸਾਧੂ ਕਹਿੰਦਾ ਮੇਰੇ ਘਰ ਚੱਲ ਤੇ ਪ੍ਰਸ਼ਾਦਾ ਛਕੀਏ। ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਨਾਲ ਪ੍ਰਸ਼ਾਦਾ ਲੱਗਦਾ ਛਕਣ। ਜਿਹੜੀ ਗੱਲ ਦਾ ਉਹਨੂੰ ਪਤਾ ਲੱਗਦਾ ਵੀ ਜਿਹਦੇ ਨਾਲ ਮੈਂ ਬੈਠਾ ਇਹ ਤੇ ਅਜੇ ਆਪ ਨਗੁਰਾ ਹੈ, ਇਹਨੇ ਤੇ ਗੁਰੂ ਧਾਰਨ ਨਹੀਂ ਕੀਤਾ। ਕਹਿੰਦੇ ਨੇ ਉਹਨੇ ਧਰਤੀ ਤੇ ਹੱਥ ਮਾਰ ਕਰਕੇ ਆਖਿਆ, ਬਾਬਾ ਤੂੰ ਤੇ ਆਪ ਨਗੁਰਾ ਹੈ, ਅਜੇ ਗੁਰੂ ਵਾਲਾ ਨਹੀਂ ਬਣਿਆ। ਉਹਨੇ ਆਖਿਆ ਗੁਰੂ ਵਾਲਾ ਵੀ ਬਣੀਦਾ ਹੈ, ਇਹ ਤਾਂ ਕਦੇ ਸੁਣਿਆ ਹੀ ਨਹੀਂ। ਉਹਨੇ ਆਖਿਆ ਮੇਰਾ ਜਿਊਣਾ ਤਿਰਗਾਰ ਹੋ ਜਾਏਗਾ, ਮੈਂ ਨਹੀਂ ਖਾਂਗਾ। ਉੱਠ ਕੇ ਚਲਿਆ ਗਿਆ। ਤੀਰ ਵੱਜਾ, ਮਾਤਾ ਅਮਰੋ ਬਾਣੀ ਪੜ੍ਹਦੀ ਹੈ, ਬਿਰਧ ਬਾਬੇ ਦੇ ਹਿਰਦੇ 'ਚ ਤੀਰ ਲੰਘ ਗਿਆ। ਖਡੂਰ ਸਾਹਿਬ ਦੀ ਧਰਤੀ ਤੇ ਆਇਆ। ਦੀਵੇ ਦੇ ਥੱਲੇ ਆ ਕਰਕੇ ਜਦੋਂ ਆਨੰਦ ਮਾਣਿਆ, ਜਦੋਂ ਵੇਖਿਆ ਇਹ ਪਰਮ ਆਨੰਦ ਹੈ, ਫਿਰ ਘਰ ਨਹੀਂ ਗਏ। ਦੀਵੇ ਤੋਂ ਦੀਵਾ ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਜਗਿਆ, ਚੇਤਾ ਆਇਆ ਲਾਹੌਰ ਵਾਲੇ ਜੇਠੇ ਦਾ, ਗੋਇੰਦਵਾਲ ਦੀ ਧਰਤੀ ਦੇ ਤੱਟ ਕਰ ਦਿੱਤਾ। ਨਗਰੋਂ ਜਾ ਕਰਕੇ ਬਾਬੇ ਜੇਠੇ ਨੂੰ ਗੋਇੰਦਵਾਲ ਲੈ ਆਂਦਾ। ਇੱਥੇ ਨਾਲੇ ਕਿਰਤ ਕਰਨੀ, ਨਾਲੇ ਬੌਲੀ ਦੀ ਸੇਵਾ ਚੱਲਦੀ ਸੀ ਉਹ ਕਰਨੀ। ਵੇਖਦਿਆਂ ਵੇਖਦਿਆਂ ਨਾਨਕ ਨਿਰੰਕਾਰੀ ਨੇ ਜਦੋਂ ਹੋਣਹਾਰ ਤੱਕਿਆ ਤੇ ਮਾਤਾ ਮਨਸਾ ਨੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਆਪਣੀ ਧੀ ਕੋਠੇ ਤੋਂ ਉੱਚੀ ਹੋ ਗਈ ਹੈ, ਵਿਆਹੁਣ ਦੇ ਲਾਇਕ ਹੈ, ਜੇ ਤੁਹਾਡਾ ਹੁਕਮ ਹੋਵੇ ਤੇ ਪੁਰੋਹਿਤਾਂ ਨੂੰ ਕਿਹਾ ਜਾਵੇ ਤੇ ਕੋਈ ਵਰ ਘਰ ਨਾ ਵੇਖਿਆ ਜਾਏ। ਦੀਨ ਦੁਨੀਆ ਦੇ ਮਾਲਕ ਦੇ ਮੁਖ ਵਿੱਚੋਂ ਬਚਨ ਨਿਕਲਿਆ, ਮਨਸਾ ਕਿੱਦਾਂ ਦਾ ਵਰ ਘਰ ਚਾਹੀਦਾ ਹੈ? ਮਹਾਰਾਜ ਜੇਠੇ ਵਰਗਾ, ਅੰਮ੍ਰਿਤ ਵੇਲੇ ਉੱਠਦਾ ਹੀ, ਤਿੰਨ ਪਹਿਰ ਰਾਤ ਚਲੀ ਜਾਂਦੀ ਹੈ, ਇੱਕ ਪਹਿਰ ਰਾਤ ਬਾਕੀ ਹੁੰਦੀ ਹੈ, ਬਿਆਸ ਦਰਿਆ ਤੋਂ ਜਲ ਦੀਆਂ ਗਾਗਰਾਂ ਲਿਆ ਕੇ ਤੇ ਲੰਗਰ ਚ ਪਾਉਂਦਾ ਜੇ, ਅੰਮ੍ਰਿਤ ਵੇਲੇ ਤੋਂ ਝਾੜੂ ਫੜ ਲੈਂਦਾ ਤੇ ਉਹਦੇ ਕੋਲੋਂ ਨਾਮ ਦਾ ਹੋਕਾ ਆਉਂਦਾ ਜੇ। ਏਡਾ ਚਾਅ ਉਹ ਤੇ ਕਿਸੇ ਵੇਲੇ ਮੈਂ ਗਾਉਂਦਾ ਤੱਕਿਆ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰੈ ਤੁਧ ਭਗਵੰਤਾ, ਮੋਹਿ ਰਹਿਣ ਨਾ ਵਿਹਾਵੈ ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਓ, ਹਉ ਘੋਲੀ ਜੀਓ ਘੋਲ ਕਮਾਈ ਤਿਸ। ਦੀਨ ਦੁਨੀਆ ਦੇ ਮਾਲਕ ਕਹਿੰਦੇ ਨੇ ਇਹੋ ਜਿਹੀ ਰੂਹ ਧਰਤੀ ਤੇ ਫਿਰ ਕੋਈ ਨਹੀਂ ਆਉਂਦੀ ਮਨਸਾ। ਜੇ ਤਾਂ ਜੇਠੇ ਦੀ ਗੱਲ ਕਰਦੀ ਐ ਫਿਰ ਤਾਂ ਜੇਠਾ ਜੇਠਾ ਹੀ ਐ, ਉਹਦੇ ਵਰਗਾ ਕੋਈ ਨਹੀਂ। ਹਾਂ ਜੇ ਸਮਾਂ ਪਾਉਣਾ ਤੇ ਠੀਕ ਹੈ, ਨਹੀਂ ਸਮਾਂ ਪਾਉਣਾ ਤੇ ਮੈਂ ਸਵੇਰੇ ਅੰਮ੍ਰਿਤ ਵੇਲੇ ਜੇਠੇ ਨਾਲ ਗੱਲ ਕਰਾਂਗਾ। ਨਾਨਕ ਨਿਰੰਕਾਰੀ ਨੇ ਗੱਲ ਕੀਤੀ, ਮਾਤਾ ਭਾਨੀ ਦਾ ਰਿਸ਼ਤਾ ਹੋਇਆ। ਕਹਿੰਦੇ ਨੇ ਰਿਸ਼ਤਾ ਹੋਣ ਤੋਂ ਬਾਅਦਾਂ ਵੀ ਉਹਦੀ ਚਾਲ ਵਿੱਚ ਉਹਦੇ ਮੱਥੇ 'ਚ ਤਿਉੜੀ ਨਹੀਂ ਪਈ, ਸਿਰ ਦੇ ਉੱਤੇ ਟੋਕਰਾ ਲੈ ਕਰਕੇ ਬੌਲੀ ਦੀ ਸੇਵਾ ਚੱਲਦੀ ਹੈ। ਜਦੋਂ ਬੌਲੀ ਦੀ ਸੇਵਾ ਚੱਲਦੀ ਵੇਖੀ, ਲਾਹੌਰ ਤੋਂ ਆਈ ਸੰਗਤ, ਕਹਿੰਦੇ ਨੇ ਬਾਬੇ ਹਰਦਾਸ ਦੇ ਸਾਕ ਸੰਬੰਧੀ ਉਹ ਵੀ ਨਾਲ ਆਏ ਸਨ।
ਉਹਨਾਂ ਨੂੰ ਵੀ ਕਿਤੇ ਉੜਦੀ ਉੜਦੀ ਗੱਲ ਦਾ ਪਤਾ ਲੱਗਿਆ ਵੀ ਜਿਹੜਾ ਜੇਠਾ ਲਾਹੌਰ ਤੋਂ ਆਇਆ ਸੀ ਉਹਦੇ ਨਾਨਕੇ ਬਾਸਰਕੇ ਸਨ, ਬਾਸਰਕੇ ਨਾਨੀ ਲੈ ਆਈ। ਨਾਨੀ ਤੋਂ ਬਾਅਦ ਆ ਮੈਂ ਸੁਣਿਆ ਉਹਨੇ ਲੰਮਾ ਸਮਾਂ ਗੋਇੰਦਵਾਲ ਕੱਟਿਆ ਤੇ ਹੁਣ ਗੋਇੰਦਵਾਲ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਉਹਦੇ ਵੱਲ ਧੀ ਵਿਆਹੀ ਹੈ। ਜਦੋਂ ਆ ਕਰਕੇ ਉੱਥੋਂ ਦੇ ਲੋਕਾਂ ਨੇ ਇਸ ਚੀਜ਼ ਦਾ ਆਨੰਦ ਮਾਣਿਆ ਵੀ ਬਾਬੇ ਨਾਨਕ ਦੇ ਘਰ ਚੜ੍ਹਦੀ ਕਲਾ ਦਾ ਆਨੰਦਮਈ ਮੇਲਾ ਲੱਗਾ ਹੈ, ਉਹਦੇ ਵਿੱਚੋਂ ਸ਼ੰਕਾਵਾਦੀਆਂ ਨੇ ਜਦੋਂ ਇੰਨੀ ਗੱਲ ਸੁਣੀ ਵੀ ਜਿਹੜਾ ਜੇਠਾ ਲਾਹੌਰ ਦੇ ਰਹਿਣ ਵਾਲਾ ਸੀ, ਜਿਹਦਾ ਮਾਂ ਪਿਓ ਚੜਾਈ ਕਰ ਗਿਆ, ਇਹ ਬਾਸਰਕੇ ਆ ਗਿਆ, ਬਾਸਰਕੇ ਤੋਂ ਗੋਇੰਦਵਾਲ ਆ ਗਿਆ ਤੇ ਗੋਇੰਦਵਾਲ ਜਿਹੜਾ ਹੁਣ ਗੁਰਤਾ ਗੱਦੀ ਤੇ ਗੁਰੂ ਬੈਠਾ ਹੈ, ਉਹਨੇ ਆਪਣੀ ਛੋਟੀ ਧੀ ਦਾ ਸਾਕ ਕੀਤਾ ਹੈ, ਇਹਦੇ ਨਾਲ ਵਿਆਹੀ ਗਈ ਹੈ। ਜਦੋਂ ਬਾਬੇ ਜੇਠੇ ਨੂੰ ਮਿਲਣ ਵਾਸਤੇ ਗਏ, ਸਾਹਮਣੇ ਕੀ ਤੱਕਿਆ, ਬੌਲੀ ਦੇ ਵਿੱਚੋਂ ਗਾਰ ਦਾ ਟੋਕਰਾ ਲੈ ਕਰਕੇ ਬਾਬਾ ਜੇਠਾ ਤੁਰਿਆ ਆਉਂਦਾ ਹੈ। ਤੱਕਿਆ, ਦੋ ਤਰ੍ਹਾਂ ਦੀ ਬਿਰਤੀ ਹੁੰਦੀ ਹੈ, ਇੱਕ ਸ਼ਰਧਾ ਵਾਲਿਆਂ ਦੀ ਹੁੰਦੀ ਤੇ ਇੱਕ ਨਿਸ਼ਰਧਕਾਂ ਦੀ ਹੁੰਦੀ ਹੈ। ਤੁਸੀਂ ਸੋਚਣਾ ਕਿਵੇਂ ਹੈ? ਦੋ ਸਨ, ਇੱਕ ਤਾਂ ਸੋਚਦੇ ਸਨ ਵੀ ਬਾਬੇ ਦੇ ਘਰ ਦੀ ਸੇਵਾ ਚੱਲਦੀ ਤੇ ਗੁਰੂ ਕੇ ਸਿੱਖ ਕਰਦੇ ਨੇ। ਇੱਕ ਦੇ ਮਨ ਵਿੱਚ ਸ਼ੰਕਾ ਆਇਆ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਕੋਲ ਗਿਆ, ਬਾਬਾ ਪਹਿਲੀ ਗੱਲ ਤਾਂ ਤੂੰ ਇਹ ਹੈ ਵੀ ਇਸ ਬੱਚੇ ਨੂੰ ਆਪਣੇ ਕੋਲ ਰੱਖਿਆ ਹੈ, ਇਹਦੀ ਮਾਂ ਵੀ ਮਰ ਗਈ ਤੇ ਇਹਦਾ ਪਿਓ ਵੀ ਮਰ ਗਿਆ, ਇਹ ਹੈ ਯਤੀਮ। ਫਿਰ ਤੂੰ ਆਪਣੀ ਧੀ ਦਾ ਸਾਕ ਕਰਕੇ ਇਹਨੂੰ ਸਾਰੀ ਉਮਰ ਵਾਸਤੇ ਆਪਣੇ ਕੋਲ ਰੱਖਣ ਦਾ ਯਤਨ ਕਰ ਲਿਆ ਈ, ਤੇ ਕੀ ਕਰਦਾ, ਸਾਰੀ ਦਿਹਾੜੀ ਉਹਦੇ ਕੋਲੋਂ ਮਜ਼ਦੂਰੀ ਕਰਾਉਣਾ ਹੈ, ਟੋਕਰਾ ਚੁਕਾਉਣਾ ਹੈ, ਜਵਾਈ ਭਾਈ ਹੈ, ਉਹਦੇ ਬਸਤਰ ਤਾਂ ਵੇਖ ਗਾਰ ਨਾਲ ਲਿਬੜੇ ਨੇ, ਗਾਰ ਦੇ ਨਾਲ। ਅਜੇ ਇੰਨੀ ਗੱਲ ਕੀਤੀ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਨੇਤਰ ਪੁੱਟੇ, ਸਾਹਮਣੇ ਕੀ ਵੇਖਿਆ, ਲਾਹੌਰ ਵਾਲੇ ਬੈਠੇ ਸਨ ਜਿਨ੍ਹਾਂ ਦਰਵਾਜ਼ੇ ਬੰਦ ਕਰ ਲਏ ਸਨ। ਨਾਨਕ ਨਿਰੰਕਾਰੀ ਨੇ ਨੇਤਰਾਂ ਚੋਂ ਜਲ ਵਗਿਆ, ਵੀਰ ਰਸ ਵਿੱਚ ਆਏ, ਕਹਿੰਦੇ ਤੂੰ ਉਦਣ ਕਿੱਥੇ ਗਿਆ ਵਾ ਜਿੱਦਣ ਇਹਨੂੰ ਛੱਡ ਦਿੱਤਾ ਜੇ, ਜਿੱਦਣ ਦਰਵਾਜ਼ੇ ਬੰਦ ਕਰ ਲਏ ਸਨ, ਤੂੰ ਕਿਹੜੀ ਗਾਰ ਦੀ ਗੱਲ ਕਰਦਾ ਹੈ? ਅਜੇ ਇੰਨੀ ਗੱਲ ਕੀਤੀ ਤੇ ਬਾਬੇ ਜੇਠੇ ਨੂੰ ਪਤਾ ਲੱਗਾ, ਉਹਨੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਸਿਰ ਰੱਖਿਆ, ਮਹਾਰਾਜ ਇਹ ਥੋੜੀ ਮੱਤ ਵਾਲੇ ਨੇ, ਇਹਨਾਂ ਨੂੰ ਨਹੀਂ ਪਤਾ ਤੇਰੇ ਘਰ ਦੀ ਸੇਵਾ ਕੀ ਹੈ, ਇਹ ਗਾਰ ਹੀ ਦੱਸਦੇ ਨੇ, ਇਹ ਮਜ਼ਦੂਰੀ ਦਾ ਟੋਕਰਾ ਦੱਸਦੇ ਨੇ। ਦੀਨ ਦੁਨੀਆ ਦੇ ਮਾਲਕ ਕਹਿਣ ਲੱਗੇ, ਕਹਿਣ ਲੱਗੇ ਜੇਠਿਆ ਅੱਜ ਤੋਂ ਇਹ ਦੁਨੀਆ ਦੇ ਲੋਕਾਂ ਨੂੰ ਗਾਰ ਦਾ ਟੋਕਰਾ ਨਹੀਂ ਲੱਗੇਗਾ, ਇਹ ਦੁਨੀਆ ਦੇ ਲੋਕਾਂ ਨੂੰ ਮਜ਼ਦੂਰੀ ਦਾ ਟੋਕਰਾ ਨਹੀਂ ਲੱਗੇਗਾ, ਮੈਂ ਤੇਰੇ ਸਿਰ ਦੇ ਉੱਤੇ ਛਤਰ ਸਿੰਘਾਸਣ ਦੇ ਕੇ ਜਾਵਾਂਗਾ, ਦੁਨੀਆ ਯਾਦ ਕਰਿਆ ਕਰੇਗੀ। ਇਹ ਚਿੱਕੜ ਥੋੜੀ ਹੈ, ਇਹ ਕੇਸਰ ਤੇ ਅਤਰ ਦੇ ਛਿੱਟੇ ਪਏ ਨੇ, ਤੇਰਾ ਇਹ ਚਿਹਰਾ, ਤੇਰਾ ਇਹ ਚਿੱਟਾ ਚਾਦਰਾ ਚਾਰ ਯੁੱਗਾਂ ਵਿੱਚ ਉਜਲਾ ਹੋਵੇਗਾ। ਇਹ ਕਹਿੰਦੇ ਨਾ ਤੂੰ ਯਤੀਮ ਹੈ ਤੇ ਯਤੀਮ ਨੂੰ ਘਰ ਕੋਈ ਨਹੀਂ ਵੜਨ ਦਿੰਦਾ, ਮੈਂ ਤੈਨੂੰ ਘਰ ਵਾਲਾ ਕਰਕੇ ਚੱਲਿਆ ਈ। ਤੇਰੇ ਦਰ ਘਰ ਦੇ ਵਿੱਚ ਉਹ ਦੁਨੀਆ ਦੇ ਲੋਕ ਝੁਕਿਆ ਕਰਨਗੇ, ਦੁਨੀਆ ਦੇ ਦਰਵਾਜ਼ੇ ਰਾਤ ਨੂੰ ਬੰਦ ਹੋ ਜਾਇਆ ਕਰਨਗੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦਾ ਦਰਵਾਜ਼ਾ ਬੰਦ ਨਹੀਂ ਹੋਵੇਗਾ।
ਸਤਿ ਸ੍ਰੀ ਅਕਾਲ।